ਨੀਲਮ ਕੁਮਾਰੀ ਜੱਲਾ ਸਿੰਘ।
ਤੇ ਇਸ ਟਾਈਮ ਪਿੰਡ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ, ਮੈਨੂੰ ਸਰਪੰਚ ਚੁਣਿਆ ਗਿਆ। ਮੈਂ ਸਾਰਾ ਪਿੰਡ ਮੇਰਾ ਸਰਪੰਚ ਹੈ।
ਨਾਮ ਮੇਰਾ ਤਿਲਕ ਰਾਜ, ਵਾਸੀ ਪਿੰਡ ਜੱਲਾ ਸਿੰਘ। ਮੇਰੀ ਵਾਈਫ ਜਿਹੜੀ ਆ ਇਸ ਪਿੰਡ ਦੇ ਸਰਪੰਚ ਚੁਣੀ ਗਈ ਆ ਸਰਬਸੰਮਤੀ ਦੇ ਨਾਲ ਤੇ ਸਾਰਾ ਪਿੰਡ ਸਾਡਾ ਸਰਪੰਚ ਆ।
ਤੇ ਇਸ ਟਾਈਮ ਤੁਸੀਂ ਪਿੰਡ ਵਾਸੀਆਂ ਵਾਸਤੇ ਤੁਸੀਂ ਕੀ ਕਰਨਾ ਚਾਹੋਗੇ ਪਹਿਲ ਦੇ ਆਧਾਰ 'ਤੇ?
ਪਹਿਲ ਦੇ ਆਧਾਰ 'ਤੇ ਇਹ ਕਰਿਆ ਜਾਊਗਾ, ਪਿੰਡ ਦੇ ਛੱਪੜ ਦਾ ਪਹਿਲਾਂ ਮਸਲਾ ਹੱਲ ਕਰਾਂਗੇ। ਇੱਕ ਜ਼ਮੀਨ ਦਾ ਕੇਸ ਚੱਲ ਰਿਹਾ ਸਰਕਾਰੀ ਜ਼ਮੀਨ ਦਾ, ਉਹਦਾ ਵੀ ਕੋਈ ਮਸਲਾ ਹੱਲ ਕਰਾਂਗੇ ਤੇ ਬਾਕੀ ਪਿੰਡ ਦੇ ਨੌਜਵਾਨਾਂ ਨੂੰ ਨਸ਼ੇ ਤੋਂ ਰੋ- ਰਹਿਤ ਕਰਾਂਗੇ। ਉਹਨਾਂ ਨੂੰ ਪੜ੍ਹਾਈ ਦੇ ਅਹ ਪੜ੍ਹਾਈ ਵੀ ਨਾਲ ਕਰਾਵਾਂਗੇ ਤੇ ਨਾਲੇ ਉਹਨਾਂ ਨੂੰ ਖੇਡਾਂ ਦੇ ਵਿੱਚ ਵੀ ਲੈ ਕੇ ਆਵਾਂਗੇ ਵੀ ਨਿਆਣਿਆਂ ਦਾ ਮਨ ਜਿਹੜਾ ਖੇਡਾਂ 'ਚ ਲੱਗਾ ਰਹੂਗਾ ਤੇ ਨਸ਼ੇ ਪੱਤੇ ਨੂੰ ਥੋੜ੍ਹਾ ਜਿਹਾ ਰਹਿਤ ਹੋ ਜੂਗੀ।
ਤੇ ਜਿਹੜਾ ਹੋਰ ਆਪਣਾ ਕਿਹੜਾ ਕੰਮ ਹੈਗਾ ਕਿ ਜਿਹੜਾ ਰੁਕਿਆ ਹੈ, ਸਭ ਤੋਂ ਜ਼ਿਆਦਾ ਪਹਿਲ ਦੇ ਆਧਾਰ 'ਤੇ ਜ਼ਰੂਰੀ ਹੈ ਕੰਮ?
ਪਹਿਲ ਦੇ ਆਧਾਰ 'ਤੇ ਰੁਕਿਆ ਸਾਡੇ ਇਹ ਜੀ ਇੱਕ ਛੱਪੜ, ਇੱਕ ਰੋਡ ਤੇ ਇੱਕ ਸਾਡਾ ਜਿਹੜਾ ਹੈਗਾ ਆ ਜਿਹੜੀ ਸਰਕਾਰੀ ਜ਼ਮੀਨ ਉਹਦਾ।
ਹਾਂਜੀ।
ਆਪਣੇ ਸਾਰੀ ਪਬਲਿਕ ਨੂੰ ਇਹ ਜਾਣੀ ਕਿ ਕਹਿ ਰਹੇ ਆ ਵੀ ਚੋਰਾਂ ਤੋਂ ਬਚੋ, ਵੀ ਮੋਬਾਇਲ ਜਿਹੜੇ ਹੈਗੇ ਆ ਬਹੁਤ ਵੱਡੇ ਮੋਬਾਇਲ ਆਪਣੀ ਜੇਬਾਂ 'ਚ ਨਾ ਲੈ ਕੇ ਤੁਰੋ, ਫਿਰ ਉਹ ਖੋਹ ਕੇ ਲੈ ਜਾਂਦੇ ਆ, ਉਹ ਸੱਟ ਪੇਟ ਵੀ ਲਾਉਂਦੇ ਆ, ਪੈਸੇ ਵੀ ਖੋਹ ਕੇ ਲੈ ਜਾਂਦੇ ਆ। ਇਹਨਾਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਦੂਰ ਰਹੋ। ਪਰ ਜਿਹੜੇ ਚੋਰ ਭਰਾ ਜੇਕਰ ਵਾਈ ਦੀ ਵੀ ਸਾਡੇ ਕਿਤੇ ਹੱਥ ਆ ਗਏ, ਉਹਨਾਂ ਦੇ ਉੱਤੇ ਇਹ ਸਰਕਾਰੀ ਯਾਨੀ ਕਿ ਅਫਸਰਾਂ ਨੂੰ ਸੱਦ ਕੇ ਉਹਨਾਂ 'ਤੇ ਕਾਨੂੰਨੀ ਕਾਰਵਾਈ ਕਰਾਂਗੇ।
ਤੇ ਇਹ ਕਿਹਨਾਂ ਦੀ ਅਣਗਹਿਲੀ ਸਮਝ ਰਹੇ ਇਸ ਟਾਈਮ ਚੋਰਾਂ ਦੇ ਵਿੱਚ ਜਿਹੜਾ ਹੈਗਾ?
ਇਹ ਸਾਡੇ ਪੁਲਿਸ ਡਿਪਾਰਟਮੈਂਟ ਦੀ ਗੱਲ ਅਣਗਹਿਲੀ ਹੈ।
ਠੀਕ ਹੈ ਜੀ।
ਉਹ ਯਾਨੀ ਕਿ ਇਹਨਾਂ ਨੂੰ ਫੜਦੀ ਆ, ਆਪਣੇ ਕੋਲ ਰੱਖ ਕੇ ਦਸ ਦਿਨ ਪੰਦਰਾਂ ਦਿਨ ਰੱਖ ਕੇ ਫਿਰ ਛੱਡ ਦਿੰਦੇ ਆ, ਪਰ ਇਹਨਾਂ ਨੂੰ ਕੋਈ ਵਧੀਆ ਸਜ਼ਾ ਨਹੀਂ ਦਿੰਦੇ ਵੀ ਜਿਹੜੇ ਇਹ ਉੱਥੇ ਕਿਤੇ ਟਿਕ ਜਾਣ ਤੇ ਇਹ ਚੀਜ਼ ਤੋਂ ਰਹਿਤ ਹੋ ਜਾਣ।
ਹੁਣ ਤੁਸੀਂ ਪਿੰਡ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਪਿੰਡ ਵਾਸੀਆਂ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਅਸੀਂ ਸਾਰਾ ਸਹਿਯੋਗ ਦੇ ਨਾਲ ਪਿੰਡ ਵਾਸੀਆਂ ਨਾਲ ਚੱਲਣਾ ਹੈ। ਪਿੰਡ ਸਾਡਾ ਸਹਿਯੋਗ ਦਊਗਾ, ਅਸੀਂ ਪਿੰਡ ਦਾ ਸਹਿਯੋਗ ਦੇਵਾਂਗੇ।